ਦੱਸਾਂਗੀ ਕਿ ਟੀਮ ਜਿਹੜੀ ਹੈ ਮੇਰੇ ਨਾਲ ਜਿਹੜੀ ਆਈ ਸੀ ਔਰ ਉਹਨਾਂ ਦਾ ਸ਼ੁਕਰੀਆ ਅਦਾ ਹੈ ਹੀ, ਲੇਕਿਨ ਇੱਥੇ ਆ ਕੇ ਸਾਡੇ ਨਾਲ ਆ ਪਿੰਡ ਦੇ ਵੀ ਜਿਹੜੇ ਵੀਰ ਸਾਡੇ ਨਾਲ ਜੁੜੇ ਨੇ, ਤਾਂ ਵੀ ਮੇਰੇ ਇੱਕ ਟੀਮ ਹੀ ਹੈ ਜੀ।
ਜੀ, ਜੀ, ਮੈਂ ਉਹੀ ਗੱਲ ਕਰ ਰਿਹਾ ਸੀ, ਉਹ ਨਾਲ ਵਾਲੇ ਵੀ ਮੈਂ ਦੇਖ ਰਿਹਾ ਇੱਥੋਂ ਦੇ ਵੀ ਜੋਗੀ ਭਰਾ ਨਾਲ ਆਪਣੀ ਹੈਲਪ ਤੇ।
ਕਹਿੰਦੇ ਨੇ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ ਤੇ ਜਦੋਂ ਤੁਸੀਂ ਚੰਗੇ ਕੰਮ ਸ਼ੁਰੂ ਕਰਦੇ ਹੋ, ਉਹ ਗਿਆਰਾਂ ਜਿਹੜੇ ਨੇ ਉਹ ਸੈਂਕੜੇ ਕਰੋੜਾਂ ਬਣ ਜਾਂਦੇ ਨੇ।
ਮੈਂ ਉਹੀ ਵੇਖ ਰਿਹਾ ਸੀ। ਠੀਕ ਹੈ, ਪੂਰੀ ਟੀਮ ਲੈ ਕੇ, ਪਰ ਮੈਂ
ਕੀ ਨਾਮ ਹੈ?
ਪਿਆਰ ਸਿੰਘ,
ਆਸ-ਪਾਸ ਦੇ।
ਧਿਆਨ ਨਾਲ ਲੈ ਜੀ ਬੇਟਾ, ਧਿਆਨ ਨਾਲ ਲੈ ਜੀ।
ਬਲਜੀਤ, ਬਲਜੀਤ ਸਿੰਘ ਜੀ।
ਲਓ ਬੇਟਾ, ਧਿਆਨ ਹੋਏਗਾ।
ਵੀਰ ਜੀ,
ਹੂੰ
ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਬੰਟੀ ਸਚਦੇਵਾ ਜੀ ਜਿੰਦਾਬਾਦ। ਮੈਡਮ ਪੂਜਾ ਲੂਥਰਾ ਸਚਦੇਵਾ ਜੀ ਜਿੰਦਾਬਾਦ। ਬੰਟੀ ਸਚਦੇਵਾ ਜੀ ਜਿੰਦਾਬਾਦ।
ਨਹੀਂ ਜੀ, ਮੇਰੇ ਹਲਕੇ ਦੇ ਲੋਕ ਜ਼ਿੰਦਾਬਾਦ। ਬਿਲਕੁਲ, ਤੁਸੀਂ ਸਾਰੇ ਜ਼ਿੰਦਾਬਾਦ ਹੋ। ਤੁਸੀਂ ਜ਼ਿੰਦਾਬਾਦ ਹੋ ਤਾਂ ਜ਼ਿੰਦਾਬਾਦ ਹੈਗੇ ਆ ਜੀ, ਤਾਂ ਹੀ ਅਸੀਂ ਕੰਮ ਕਰ ਸਕਦੇ ਹਾਂ ਜੀ। ਤੁਹਾਡੀਆਂ ਦੁਆਵਾਂ ਤੇ ਪਿਆਰ ਹੀ ਬਹੁਤ ਸੋਹਣਾ ਜੀ।
ਭੈਣ ਸਾਹਿਬ ਦਾ ਕਿਹੜਾ ਮੂੰਹ ਵੱਟ ਗਿਆ ਹੈ, ਉਹ ਇੰਨੇ ਚਿਰ ਬੋਲਦੀ ਰਹੀ।
ਹਾਂਜੀ, ਨਹੀਂ
ਤੇ ਪਿੰਡ ਵਿੱਚ ਸਾਰਿਆਂ ਨੂੰ ਮਕਾਨ ਦਿੱਤੇ ਜਾ ਰਹੇ ਨੇ। ਅਸੀਂ ਐਡੇ ਐਡੇ ਟੋਪ ਤੇ ਤੇ ਸਾਧਨ ਸਾਡੇ ਮਕਾਨ ਦਿਹਾੜੀਦਾਰ ਸੀ, ਨਹੀਂ ਮਿਲਿਆ ਸਾਨੂੰ।
ਨਹੀਂ ਤੇ ਤੁਹਾਨੂੰ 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 ਨਹੀਂ ਦਿੱਤਾ? ਨਹੀਂ ਨਹੀਂ, ਤੁਹਾਨੂੰ ਨਹੀਂ ਮਤਲਬ ਉਹਨਾਂ ਨਾਮ ਪਾਏ ਫਿਰ ਕਿਉਂ?
ਆ ਕਿ ਦੁੱਧ ਡੁੱਬਣ ਲੱਗੇ, ਕਿੰਨੇ ਸਾਲ ਲੱਗਦੀ ਦੀ ਸਾਨੂੰ ਨਹੀਂ ਕੁਛ ਮਿਲਿਆ।
ਰੀਜ਼ਨ?
ਤੇ ਇਹ ਵੇਖ ਲੈ, ਦਿਹਾੜੀਦਾਰ ਬੰਦੇ ਤੇ ਜੱਟ ਵੇਖ ਕੇ ਸਾਡੇ ਕੋਠੇ ਹੀ ਪਾਟ ਗਏ ਸੀ, ਪੱਕਾ ਮਕਾਨ
ਨਾਨਕ ਜੀਤ, ਵੀਰ ਸਿੰਘ ਆ, ਵੀਰ ਸਿੰਘ ਕੇਵਲ ਹੋ ਗਿਆ ਨਾ।
ਨਹੀਂ ਤੇ ਜੇ ਬਾਕੀਆਂ ਨੂੰ ਮਿਲੇ, ਤੁਹਾਨੂੰ ਕਿਉਂ ਨਹੀਂ ਮਿਲੇ?
ਸੀ ਤੇ ਪਾਟ ਗਏ। ਹਾਂ, ਸਾਡੇ ਸਰਪੰਚਾਂ ਨਹੀਂ ਸਾਨੂੰ ਚਵਾਏ,
ਇੱਕ ਮਿੰਦੂ ਬਾਈ ਤੇ ਅਮਰੋ
ਨਹੀਂ ਦਿੱਤਾ,
ਨਹੀਂ ਚਵਾਏ ਦੀਦੀ ਜੀ।
ਮਿੰਦੂ ਬਾਈ ਰਹਿ ਗਏ।
ਇਹ ਤਾਂ ਗਲਤ ਹੈ ਨਾ ਵੀਰੇ,
ਅਸੀਂ ਬੜੇ ਦੁਖੀ ਹੋ ਗਏ। ਅਸੀਂ ਨਾ ਹੁਣ ਅੱਖ ਪੱਕ ਤੇ ਅੱਖ ਨਾ ਅਸੀਂ ਸਰਪੰਚੀ ਕਿਸੇ ਨੂੰ ਦੇਣੀ, ਨਾ ਅਸੀਂ ਮੈਂਬਰੀ ਦੇਣੀ, ਕਿ ਇੰਨੇ ਦੁਖੀ ਅਸੀਂ ਹੋ ਗਏ ਤੇ ਰਹੇ ਵੀ ਅਸੀਂ ਪਿਆਰ ਨਾਲ।
ਤੁਹਾਡੇ ਫਾਰਮ ਹੀ ਪਿੱਛੇ ਫਾਰਮ ਹੀ ਭਰੇ ਨੇ
ਗਲਤ ਹੈ ਜੀ, ਗਲਤ ਹੈ, ਬਹੁਤ ਗਲਤ ਹੈ।
ਸਰ, ਜਿਹੜਾ ਢੀਈ ਚ ਪਾਣੀ ਆਇਆ ਸੀਗਾ ਨਾ, ਇੱਕ ਸਰਦਾਰ ਲਿਖਣ ਵਾਸਤੇ ਆਇਆ।
ਫਾਰਮ। ਹਾਂ ਹਾਂ।
ਅਸੀਂ ਉਹਨੂੰ ਆਖਿਆ ਸਾਡੇ ਤੋਂ ਮਕਾਨ ਪਾਟ ਗਏ ਨੇ, ਫਲੱਸ਼ਾਂ ਖਤਮ ਹੋ ਗਈਆਂ ਨੇ, ਕੰਧਾਂ ਡਿੱਗ ਪਈਆਂ ਨੇ।
ਤੇ ਸਰਪੰਚਾਂ ਕਟਾ ਦਿੱਤੇ। ਇੰਨੇ ਅਸੀਂ ਦੀਦੀ ਦੁਖੀ
ਉਹ ਕਹਿੰਦਾ ਦੋ ਦੋ ਹਜ਼ਾਰ
ਆ ਰਿਹਾ ਵੀਰੇ, ਆ ਰਿਹਾ, ਆ ਰਿਹਾ।
ਸਾਡਾ ਇਹ ਹੱਲ ਕਰਾ ਦੇ ਸਾਡਾ ਦੀਦੀ, ਤੇ ਅਸੀਂ ਨਾ ਤੇਰਾ ਅਸੀਂ ਹੱਲ ਸਾਰਾ
ਰੁਪਈਆ ਦਿਓ ਸਾਨੂੰ, ਅਸੀਂ ਤਾਂ ਲਿਖਾਂਗੇ। ਅਸੀਂ ਉਹਨੂੰ ਪੈਸੇ ਕਿੱਥੋਂ ਦੇਈਏ ਬਈ?
ਬਸ ਜੀ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕਰਾਂਗੇ। ਹਾਂ, ਮੈਂ ਬਹੁਤੀਆਂ ਰੁੱਤੀਆਂ ਜਿੰਨੀਆਂ ਸਾਡੀਆਂ ਵੋਟਾਂ ਨੇ, ਮੈਂ ਸਾਰੀਆਂ ਤੈਨੂੰ ਦੇਵਾਂਗੀ ਇਹ ਗੱਲ।
ਬਸ ਤੁਹਾਡਾ ਪਿਆਰ ਚਾਹੀਦਾ ਜੀ।
ਹਾਂ, ਅਸੀਂ ਇੰਨੇ ਦੁਖੀ ਸੀ।
ਵੋਟਾਂ ਵੋਟਾਂ ਬਾਅਦ ਦੀ ਗੱਲ ਹੈ, ਤੁਹਾਡਾ ਪਿਆਰ ਚਾਹੀਦਾ ਜੀ।
ਮਿੰਦੂ ਬਾਈ, ਵੀਰ ਸਿੰਘ ਇਧਰ ਆ ਵੀਰੇ।
ਨਾ ਨਾ, ਅਸੀਂ ਖਾਤ ਖਾਤ ਰਾਮ ਨਹੀਂ ਅਸੀਂ ਤੇਰਾ ਕਰਨਾ, ਤੇਰਾ ਨਹੀਂ ਰਾਮ ਕਰਨਾ ਤੇ ਚੱਲ ਕੇ ਜਾ ਤੇ ਵੇਖ ਤੇ ਸਹੀ।
ਜਿੰਨੇ ਜੋਗੀ ਹਾਂ ਤੁਹਾਡੇ ਨਾਲ ਖੜੀ ਹਾਂ ਜੀ। ਨਹੀਂ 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 ਜੀ, ਨਹੀਂ ਜੀ, ਨਹੀਂ ਨਹੀਂ, ਤੁਸੀਂ ਹੱਥ ਨਾ ਜੋੜੋ, ਬਸ
ਹਾਂ, ਇੰਨਾ ਅਸੀਂ ਵੇਖ ਲਿਆ, ਅਸੀਂ
ਆ ਭੈਣ ਇਧਰ ਵਰਤਾਓ।
ਬਸ ਬਸ, ਕੋਈ ਨਹੀਂ।
ਦੁਨੀਆ ਵਾਸਤੇ ਇੰਨੇ ਅਸੀਂ
ਨਹੀਂ ਨਹੀਂ, ਤੁਸੀਂ ਹੱਥ ਨਾ ਜੋੜੋ, ਕੋਈ ਗੱਲ ਨਹੀਂ।
ਮਿੰਦੂ ਬਾਈ ਜੀ ਇਧਰ,
ਹਾਂ, ਇੰਨੇ ਦੁਖੀ ਦੁਨੀਆ ਵਾਸਤੇ ਅਸੀਂ ਹੈਗੇ ਸੀ
ਲੋ ਮਾਤਾ ਜੀ,
ਮਿੰਦੂ ਬਾਈ ਜੀ,
ਵੀ ਵੇਖ ਲੈ, ਸਾਡੇ ਬਾਰੇ ਕਿਸੇ ਨਹੀਂ ਸੋਚਿਆ।
ਨਾਨਕ ਸਿੰਘ ਜੀ ਆ ਜਾਓ ਨਾਨਕ।
ਹਾਂਜੀ, ਆਉਂਦੇ ਸਮੇਂ ਦੇ ਵਿੱਚ ਪ੍ਰਮਾਤਮਾ ਮਿਹਰ ਕਰੇਗਾ, ਆਪਾਂ
ਆ ਜਾਓ ਜੀ, ਆ ਜਾਓ, ਆ ਜਾਓ।
ਮਿਹਰ ਕਰੇ, ਅਸੀਂ ਤਾਂ ਨੇ ਮਾਲਕ ਤੁਹਾਡੀ
ਬਾਅਦ ਦੇ ਵਿੱਚ ਜੀ ਆਪਾਂ
ਬਿਲਕੁਲ ਬਿਲਕੁਲ,
ਬਹੁਤ ਵੱਧ
ਢਾਣੀਆਂ ਵਾਲਿਆਂ ਨੂੰ ਪੰਜ ਪੰਜ ਮਰਲੇ ਜ਼ਮੀਨ ਦੇਵਾਂਗੇ ਬਾਅਦ ਵਿੱਚ।
ਹਾਂਜੀ।
ਅਸੀਂ ਤਾਂ ਨੇ ਮਾਲਕ ਇਹਨੂੰ ਕਰੇ, ਅਸੀਂ ਜ਼ੋਰ
ਹਾਂ, ਅਸੀਂ
ਬੇਟਾ ਲਿਆਣਾ
ਲਾਵਾਂਗੇ, ਪਰ ਪਿੰਡ ਵਾਲਿਆਂ ਤਾਂ ਸਾਨੂੰ
ਸਿਰ ਤੋਂ ਜ਼ੋਰ ਲਾਵਾਂਗੇ।
ਔਰ ਲਿਆਣਾ ਬੇਟਾ ਰਾਸ਼ਨ।
ਨਹੀਂ ਭਰੋਸਾ।
ਨਹੀਂ, ਉਹ ਤਾਂ ਸਾਰੇ ਕਰਨਗੇ ਜੀ ਮਾਲਕ, ਸਾਰੇ ਆਪਾਂ ਸਾਰਿਆਂ ਦਾ ਕਰਨਗੇ।
ਹਾਂ, ਅਸੀਂ ਤਾਂ ਕਰਾਂਗੇ ਢਾਣੀਆਂ ਖਾਤ ਰਾਮ ਅਸੀਂ ਕਦੇ ਨਾ ਕਰਾਂਗੇ ਮੇਰਾ ਵੀਰ।
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ
ਹਾਂ, ਅਸੀਂ ਇਹ ਖਾਤ ਰਾਮ ਕਦੇ ਨਾ ਕਰਾਂਗੇ।
ਆਪਾਂ ਇਹ ਵੀ ਸੇਵਾ ਜੀ, ਮਾਨਵਤਾ ਦੀ ਸੇਵਾ ਹੈ ਗੁਰੂ ਸਾਹਿਬ।
ਆਦੇ ਇਹ ਇੱਕ
ਜੀਤ ਸਿੰਘ ਹੋ ਗਏ ਜੀ। ਨਹੀਂ ਆਦੇ ਜੀਤ ਨੂੰ ਚਲੋ ਬਾਈ, ਲਾਲੋ ਬਾਈ ਹੋ ਗਈ। ਅੱਗੇ ਰਹਿ ਗਏ ਜੱਸਾ ਸਿੰਘ, ਵੀਰ ਸਿੰਘ, ਨਾਨਕ ਸਿੰਘ, ਜੀਤ ਸਿੰਘ,
ਪਿੱਛੇ ਪਿੱਛੇ ਰਹਿ ਗਏ।
ਪਿੱਛੇ ਰਹਿ ਗਏ।
ਤੁਸੀਂ ਆ ਜਾਓ, ਦੋ ਜਣੇ, ਤੁਹਾਡਾ ਵੀ ਨਾਂ ਹੈਗਾ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਜੀ, ਜਿਹੜੇ ਹੈਗੇ ਨੇ ਆ ਜਾਓ, ਸਾਰੇ ਆ ਜਾਓ ਬਸ ਆ।
ਕੰਡ ਬੰਨ ਲੈ।
ਉਹ ਆ ਰਹੇ ਨੇ ਨਾ ਮੈਨੂੰ ਲੱਗਦਾ ਹੈ।
ਨਹੀਂ, ਉਹ ਤਾਂ ਪਿੱਛੇ ਨੇ।
ਅੱਛਾ, ਤੁਹਾਡੀ ਤੁਹਾਡੀ ਕਿੰਨੇ ਨੇ ਦੱਸੋ ਬਾਬੂ?
ਪੰਜ ਘਰ। ਪੰਜ ਘਰ ਹੈਗੇ ਨੇ ਜੀ ਵੀ ਉਹ
ਗੋਰੇ ਹੋਰ ਲੈ ਕੇ ਆਓ ਜੀ, ਇਹਨਾਂ ਦੋ ਹੋਰ ਦੇਣੀਆਂ।
ਪਾਣੀ ਘਟੇ ਤਾਂ ਕੋਈ।
ਬਿਲਕੁਲ ਵੀਰੇ, ਬਿਲਕੁਲ। ਮੇਨ ਇਹ ਹੁੰਦਾ ਨਾ ਕਿ ਵੀਰੇ ਕੰਟੈਕਟ ਟੁੱਟ ਜਾਂਦਾ ਹੈ। ਕਈ ਇਹੋ ਜਿਹੇ ਹੁੰਦੇ ਨੇ ਜਿਵੇਂ ਕਿਤੇ ਨਹੀਂ ਜਾ ਸਕਦੇ ਕੁਝ ਵੀ।
ਡੰਗਰਾਂ ਦੇ ਮੰਦੇ ਹਾਲ ਹੋ ਗਏ ਜੀ। ਕੋਈ ਨਹੀਂ, ਪੱਠੇ ਦੀ ਜ਼ਰੂਰਤ ਹੈ ਜੀ, ਪੱਠੇ ਵੀ ਤੁਹਾਨੂੰ ਦੇਵਾਂਗੇ ਜੀ।
ਹਾਂ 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 ਹਾਂ।
ਦੇ ਦੇਣ। ਪੰਜ ਕਰਨੇ।
ਦੇ ਦੋ ਵੀਰੇ, ਦੋ ਦੋ ਬੁਲਾਓ ਉਹਨਾਂ ਨੂੰ।
ਸਿੰਘ ਜੀ।
ਨਹੀਂ ਨਹੀਂ, ਉਹ ਟਾਣੀ ਅੱਗੇ।
ਕੀ ਕਰੀਏ, ਰੱਬ ਦੀ ਮਾਰ ਹੈ।
ਛੇ ਹੋ ਗਏ ਜੀ।
ਠੀਕ ਹੋ ਗਿਆ ਜੀ।
ਇਹ ਟਾਣੀ ਟਾਣੀ ਬੋਲਣ ਨਾਲ ਨਾਲ ਲੱਗਦੀ ਟਾਣੀ।
ਹਾਂਜੀ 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 ਆ ਹੋ ਗਏ।
ਹਾਂਜੀ ਹਾਂਜੀ ਹਾਂਜੀ। ਟਾਣੀ ਦਾ ਕੀ ਨਾਮ ਹੈ ਤੁਹਾਡੀ?
ਨਮਸਕਾਰ ਫਾਜ਼ਿਲਕਾ, ਇਹ ਨੇ ਤਸਵੀਰਾਂ ਫਾਜ਼ਿਲਕਾ ਸਰਹੱਦੀ ਇਲਾਕੇ ਦੀਆਂ, ਜਿੱਥੇ ਕਿ ਪਾਣੀ ਦੀ ਜੋ ਕਿ ਮਾਰ ਵੱਜ ਰਹੀ ਕਈ ਦਿਨਾਂ ਤੋਂ। ਪਾਣੀ ਆਪਾਂ ਨੂੰ ਦੋਨੇ ਨਾਲ ਕਰੀਏ ਕਿ ਪਾਣੀ ਆ
ਆਓ।
ਗੱਡੀ ਕਿੱਥੇ ਲਿਆਂਦੇ, ਗੱਡੀ ਜਾਂਦੀ। ਪੂਜਾ ਲੁਥਰਾ ਸਚਦੇਵਾ, ਬੰਟੀ ਸਚਦੇਵਾ ਜੀ ਵੱਲੋਂ।
ਇਹ ਸ਼ਹਿਰ ਤੋਂ ਪੂਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਸ਼ਹਿਰ ਤੋਂ ਪੂਜਾ ਮੈਡਮ ਨੇ, ਐਮਸੀ ਨੇ ਆਮ ਆਦਮੀ ਪਾਰਟੀ ਦੇ, ਤੇ ਨਾਲ ਉਂਝ ਆਦੇ ਲੋਕ ਸਾਰਾ ਕੁਝ ਕਰਦੇ ਨੇ ਜੋ ਵੀ ਕੰਮ
ਕੋਈ ਸਰਕਾਰ ਦੇ ਨਹੀਂ ਇਹਦੇ ਜਗ੍ਹਾ ਜੀ, ਆਪ ਦੇ ਕੋਲੇ ਦੇ ਰਹੇ।
ਤੁਹਾਡਾ ਹੋ ਗਿਆ ਪੰਜ ਗ੍ਰਾਮ।
ਜੀ, ਰੇਤੇ ਵਾਲੀ ਭੈਣੀ ਦੇ ਨਾਲ ਲੱਗਦੇ ਢਾਣੀਆਂ ਵਿੱਚ ਪਹੁੰਚੇ ਸੀ ਔਰ ਅ, ਅੱਜ ਜਿਵੇਂ ਜਿਵੇਂ ਦੇਖੋ, ਸੋਸ਼ਲ ਮੀਡੀਆ ਕੋਈ ਦੂਰ ਨਹੀਂ ਜੀ। ਲਾਈਵ ਚਲਾਉਣ ਦਾ ਮਕਸਦ ਇਹੀ ਹੁੰਦਾ ਹੈ ਔਰ ਸੋਸ਼ਲ ਮੀਡੀਆ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਜਿਹੜੇ ਸਾਡੇ ਭਰਾ ਔਰ ਭੈਣ ਇੱਥੇ ਮੁਸੀਬਤ ਵਿੱਚ ਫਸੇ ਹੋਏ ਨੇ, ਸਭ ਨੂੰ ਪਤਾ ਲੱਗੇ ਕਿ ਉਹ ਕਿੰਨੀ ਕੁ ਮੁਸੀਬਤ ਵਿੱਚ ਅ, ਫਸੇ ਹੋਏ ਨੇ, ਉਹਨਾਂ ਤੱਕ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਮੱਗਰੀ ਜਿਹੜੀ ਨਹੀਂ ਪਹੁੰਚ ਰਹੀ। ਤਾਂ ਇਹ ਇੱਕ ਜ਼ਰੀਆ ਹੁੰਦਾ ਜੀ ਔਰ ਸੋਸ਼ਲ ਮੀਡੀਆ ਦੇ ਥਰੂ ਜਦੋਂ ਲੋਕ ਵੇਖਦੇ ਨੇ ਤਾਂ ਉਹ ਸੰਪਰਕ ਕਰਦੇ ਨੇ। ਨੰਬਰ ਮੇਰਾ ਸਾਰਿਆਂ ਕੋਲ ਹੈ ਹੀ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ। ਸਾਨੂੰ ਫੋਨ ਆਉਂਦੇ ਨੇ, ਅਸੀਂ ਨਾਲ ਦੇ ਨਾਲ ਉਹਨਾਂ ਨੂੰ ਸੰਪਰਕ ਕਰ ਲੈਂਦੇ ਹਾਂ।
ਮੈਂ ਦੇਖਿਆ ਜਾਵੇ ਦੋ ਗੱਡੀਆਂ ਤੁਸੀਂ ਭਰ ਕੇ ਲਿਆਓ ਰਾਸ਼ਨ ਦੀਆਂ, ਠੀਕ ਹੈ, ਆਉਣ ਜਾਣ ਵਾਸਤੇ ਕਿੰਨੀ ਦਿੱਕਤ ਹੋ ਰਹੀ ਹੈ, ਅ, ਇੱਥੇ ਪਹੁੰਚਣ ਵਾਸਤੇ ਵੀ ਦੇਖਿਆ ਜਾਂਦਾ ਕਿ ਪਿੱਛੇ ਸਾਰਾ ਪਾਣੀ ਪਾਣੀ ਸੀ।
ਦੇਖੋ, ਮੈਂ ਇਹੀ ਕਵਾਂਗੀ ਕਿ ਅਸੀਂ ਇੰਨੀ ਮੁਸ਼ਕਿਲ ਆਏ ਹਾਂ ਤੇ ਇਹਨਾਂ ਜਿਹੜੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਉਹਨਾਂ ਵਾਸਤੇ ਕਿੰਨੀਆਂ ਮੁਸ਼ਕਿਲਾਂ ਹੋਣਗੀਆਂ ਜੀ। ਮੈਂ ਤਾਂ ਇਹੀ ਕਵਾਂਗੀ, ਔਰ ਇਹ ਮੁਸ਼ਕਿਲ ਕੋਈ ਵੀ ਨਹੀਂ, ਜੇ ਸਾਡੇ ਭਰਾ ਭੈਣ ਮੁਸ਼ਕਿਲ ਵਿੱਚ ਹੈਗੇ ਨੇ ਤਾਂ ਅਸੀਂ ਵੀ ਮੁਸ਼ਕਿਲ 'ਚ ਹੀ ਹਾਂ। ਦੇਖੋ, ਅਹ ਜਿਨ੍ਹਾਂ ਨੇ ਗੱਲਾਂ ਕਰਨੀਆਂ ਨੇ ਜਾਂ ਜਿਨ੍ਹਾਂ ਦਾ ਕੰਮ ਹੀ ਸਿਰਫ ਲੱਤਾਂ ਖਿੱਚਣਾ ਹੈ, ਉਹਨਾਂ ਵਾਸਤੇ ਮੈਂ ਕੁਝ ਨਹੀਂ ਕਹਿ ਸਕਦੀ ਜੀ। ਮੇਰਾ ਕੰਮ ਹੈ, ਮੈਂ ਆਪਣਾ ਕੰਮ ਸਾਫ਼ ਔਰ ਸੁੱਚੀ ਨੀਅਤ ਨਾਲ ਕਰ ਰਹੀ ਹਾਂ। ਮੇਰੀ ਟੀਮ ਮੇਰਾ ਸਾਥ ਦੇ ਰਹੀ ਹੈ। ਮੈਂ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਆਪਣੀ ਟੀਮ ਤੋਂ ਬਿਨਾ ਮੈਂ ਵੀ ਅਧੂਰੀ ਹਾਂ ਜੀ। ਔਰ ਅ, ਮੈਂ ਤਾਂ ਇਹੀ ਕਵਾਂਗੀ ਕਿ ਆਓ ਨਾਲ ਲੱਗ ਕੇ ਆਪਾਂ ਵੀ ਸੇਵਾ ਕਰੀਏ, ਬਜਾਏ ਕਿ ਸੋਸ਼ਲ ਮੀਡੀਆ ਤੇ ਕਮੈਂਟ ਪਾਈਏ। ਔਰ ਇਹੀ ਮਾਨਵਤਾ ਦੀ ਸੇਵਾ ਹੈ ਜੋ ਆਪਾਂ ਇੱਕ ਨਿਭਾ ਸਕਦੇ ਹਾਂ ਔਰ ਇਹ ਆਪਣੇ ਲੇਖੇ ਲੱਗਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਅ, ਨਮਸਕਾਰ ਜੀ। ਅੱਜ ਇਹ ਦੋਨਾਂ ਅੰਕਾਂ ਦੇ ਨਾਲ ਲੱਗਦੀਆਂ ਟਾਹਣੀਆਂ, ਢਾਣੀ ਚਿਮਨ ਸਿੰਘ ਤੇ ਨਾਲ ਹੀ ਢਾਣੀ ਕਰਤਾਰ ਸਿੰਘ ਤੇ ਪਹੁੰਚੇ ਆ, ਜਿੱਥੇ ਜਿਹੜਾ ਇਹ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਔਰ ਜਿਹੜੀਆਂ ਉਹਨਾਂ ਦੇ ਝੋਨੇ ਦੀ ਫਸਲਾਂ ਨੂੰ ਤਾਂ ਨੁਕਸਾਨ ਪਹੁੰਚਿਆ ਹੀ ਪਹੁੰਚਿਆ, ਨਾਲ ਹੀ ਜਿਹੜਾ ਉਹਨਾਂ ਦਾ ਕੰਟੈਕਟ ਹੈ ਮੇਨ ਜਿਹੜਾ ਹੈ ਉਹ ਅ, ਸ਼ਹਿਰ ਤੋਂ ਟੁੱਟ ਚੁੱਕਿਆ ਹੋਇਆ ਤੇ ਆਸ-ਪਾਸ ਦੇ ਪਿੰਡਾਂ ਤੋਂ ਵੀ ਟੁੱਟ ਚੁੱਕਿਆ ਹੋਇਆ ਹੈ। ਔਰ ਇੱਥੇ ਆਪਣੀ ਟੀਮ ਦੇ ਨਾਲ ਪਹੁੰਚੇ ਆ ਰਾਹਤ ਸਮੱਗਰੀ ਲੈ ਕੇ। ਭਰਪਾਈ ਤਾਂ ਨਹੀਂ ਕੀਤੀ ਜਾ ਸਕਦੀ, ਲੇਕਿਨ ਇਹ ਹੈ ਕਿ ਜਿੰਨਾ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਅ, ਸਾਥ ਨਿਭਾਇਆ ਜਾ ਸਕਦਾ ਹੈ, ਓਨਾ ਵੱਧ ਤੋਂ ਵੱਧ ਜਿਹੜਾ ਹੈ ਅਸੀਂ ਇਹਨਾਂ ਸਾਰਿਆਂ ਦੇ ਨਾਲ ਖੜੇ ਹਾਂ। ਔਰ ਹੱਥ ਜੋੜ ਕੇ ਜਿਹੜੀ ਇਹ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਇਹਨਾਂ ਦਾ ਜੋ ਨੁਕਸਾਨ ਹੋਇਆ ਹੈ, ਉਹ ਉਹਨਾਂ ਦਾ ਮੁਆਵਜ਼ਾ ਜਿਹੜਾ ਜਲਦ ਤੋਂ ਜਲਦ ਦਿੱਤਾ ਜਾਵੇ, ਤਾਂ ਕਿ ਇਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ ਔਰ ਇਹਦਾ ਕੋਈ ਜਿਹੜਾ ਇਹ ਪੱਕੇ ਤੌਰ ਤੇ ਪ੍ਰਬੰਧ ਕੀਤਾ ਜਾਵੇ, ਹੱਲ ਕੀਤਾ ਜਾਵੇ, ਤਾਂ ਕਿ ਜਿਹੜੀ ਮਾਰ ਆਈ ਵਾਰੀ ਸਾਡੇ ਆ ਸਰਹੱਦੀ ਪਿੰਡਾਂ ਇਲਾਕਿਆਂ ਦੇ ਅ, ਲੋਕਾਂ ਨੂੰ, ਸਾਡੇ ਭਰਾਵਾਂ ਨੂੰ ਪੈਂਦੀ ਏ, ਤਾਂ ਉਸ ਚੀਜ਼ ਤੋਂ ਜਿਹੜੇ ਬਚਿਆ ਜਾ ਸਕੇ, ਇਹਦਾ ਜਿਹੜਾ ਪਰਮਾਨੈਂਟ ਹੱਲ ਜ਼ਰੂਰ ਕੀਤਾ ਜਾਵੇ। ਔਰ ਬਾਕੀ ਅ, ਜੋ ਸੇਵਾ ਪਰਮਾਤਮਾ ਨੇ ਮੇਰੇ ਲੇਖੇ ਲਾਈ ਏ, ਤਾਂ ਉਹਦੇ ਵਾਸਤੇ ਮੈਂ ਔਰ ਮੈਂ ਆਪਣੀ ਮੇਰੀ ਟੀਮ ਹੈ ਉਹ ਲਗਾਤਾਰ ਪ੍ਰਯਤਨ ਕਰ ਰਹੇ ਹਾਂ ਔਰ ਇੱਥੇ ਪਹੁੰਚੇ ਇਹਨਾਂ ਸਾਰਿਆਂ ਦੇ ਵਿੱਚ ਇਹਨਾਂ ਨੂੰ ਜਿਹੜੀ ਇਹ ਰਾਸ਼ਨ ਸਮੱਗਰੀ ਪ੍ਰੋਵਾਈਡ ਕਰਵਾਈ ਗਈ ਸਾਡੇ ਵੱਲੋਂ ਜੀ।
ਜੀ ਮੈਡਮ ਜੀ, ਅ, ਜਿਵੇਂ ਠੀਕ ਹੈ, ਤੁਸੀਂ ਵੀ ਆਪਦੇ ਵੱਲੋਂ ਜਿੰਨੀ ਕੁ ਸੇਵਾ ਹੋ ਸਕਦੀ ਹੈ ਇੱਥੇ ਜ਼ਰੂਰਤਮੰਦ ਪਰਿਵਾਰਾਂ ਦੀ ਕਰੋ ਮੁਸ਼ਕਿਲ ਘੜੀ ਦੇ ਵਿੱਚ, ਅ, ਬੜਾ ਪ੍ਰਾਊਡ ਫੀਲ ਕਰਦੇ ਹਾਂ। ਫਿਲਹਾਲ ਇੱਥੇ ਕੁਝ ਇੱਥੋਂ ਦੇ ਨਾਗਰਿਕ ਸੀ, ਤੁਹਾਨੂੰ ਆਪਦੀ ਪਰੇਸ਼ਾਨੀਆਂ, ਦਿੱਕਤਾਂ ਦੱਸ ਰਹੇ ਸੀ ਕਿ ਪਿੰਡ ਦੇ ਵਿੱਚ ਜਿਹੜੀਆਂ ਸਾਨੂੰ ਇਹ ਦਿਨਾਂ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਕਿ ਆਉਣ ਵਾਲੇ ਸਮੇਂ 'ਚ ਅਸੀਂ ਵਿਸ਼ਵਾਸ ਕਰ ਸਕਦੇ ਹਾਂ ਕਿ ਤੁਸੀਂ ਮਾਨ ਸਰਕਾਰ ਤੋਂ ਆਸ ਕਰਦੇ ਹਾਂ ਕਿ ਉਸ ਜੋ ਦਿੱਕਤਾਂ ਕਿ ਆਉਣ ਵਾਲੇ ਸਮੇਂ ਧੀਰੇ ਧੀਰੇ ਉਹ ਸਭ ਦੂਰ ਹੋਣਗੀਆਂ?
ਦੇਖੋ, ਵੈਸੇ ਤਾਂ ਸਭ ਤੋਂ ਵੱਡੀ ਵੱਡੀ ਚੀਜ਼ ਇਹ ਹੈ ਕਿ ਸਭ ਤੋਂ ਵੱਡੀ ਚੀਜ਼ ਇਹ ਹੈਗੀ ਹੈ ਕਿ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਇਹ ਸਰਹੱਦੀ ਪਿੰਡਾਂ 'ਚ ਪਿੰਡਾਂ ਨੂੰ ਜਿਹੜੀ ਇਹ ਮਾਰ ਹਮੇਸ਼ਾ ਉਦੋਂ ਤੋਂ ਹੀ ਪੈਂਦੀ ਆ ਰਹੀ ਹੈ। ਔਰ ਕਈ ਸਰਕਾਰਾਂ ਆਈਆਂ ਨੇ, ਭਾਵੇਂ ਉਹ ਪਿੱਛੇ ਕਾਂਗਰਸ ਸਰਕਾਰ ਰਹੀ ਹੋਵੇ, ਭਾਵੇਂ ਅਕਾਲੀਆਂ ਦੀ ਸਰਕਾਰ ਰਹੀ ਹੋਵੇ, ਭਾਵੇਂ ਜਿੰਨੀ ਮਰਜ਼ੀ ਸਰਕਾਰ ਰਹੀ ਹੋਵੇ, ਤਾਂ ਇਹਨਾਂ ਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਕਿਸੇ ਵੱਲੋਂ ਨਹੀਂ ਕੀਤਾ ਗਿਆ। ਤਾਂ ਮੈਂ ਪੂਰੀ ਆਸ ਕਰਦੀ ਹਾਂ, ਕਿਉਂਕਿ ਸਾਡੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਅ, ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਉਹ ਲਗਾਤਾਰ ਵਧੀਆ ਉਪਰਾਲੇ ਕਰ ਰਹੀ ਹੈ ਔਰ ਉਹਨਾਂ ਦਾ ਇੱਕੋ ਹੀ ਟੀਚਾ ਹੈ ਕਿ ਜਿਹੜੀ ਜਨਤਾ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਅ, ਉਚਿਤ ਤਰੀਕੇ ਨਾਲ ਜਿਹੜਾ ਹੱਲ ਕੀਤਾ ਜਾਵੇ ਔਰ ਉਹਦੇ ਵਾਸਤੇ ਬੜੇ ਪ੍ਰਯਤਨ ਕੀਤੇ ਜਾ ਰਹੇ ਨੇ। ਉਹਨਾਂ ਦੀ ਜਿਹੜੀ ਸੋਚ ਹੈ ਉਹ ਬੜੀ ਵਧੀਆ ਹੈ ਔਰ ਮੈਨੂੰ ਪੂਰਾ ਪੂਰੀ ਉਮੀਦ ਹੈ ਕਿ ਜਿਹੜੇ ਸਾਡੇ ਮਾਨ ਸਾਹਿਬ ਨੇ, ਸਾਡੇ ਸੀਐਮ ਭਗਵੰਤ ਮਾਨ ਜੀ ਨੇ, ਉਹ ਜਿਹੜਾ ਹੈ ਸਮੱਸਿਆ ਦਾ ਹੱਲ ਵੀ ਜਿਹੜਾ ਹੈ ਉਹ ਜ਼ਰੂਰ ਕਰਨਗੇ। ਔਰ ਇਹੀ ਅ, ਅਪੀਲ ਮੈਂ ਪਹਿਲੇ ਵੀ ਕਰ ਚੁੱਕੀ ਹਾਂ ਕਿ ਇਹਨਾਂ ਦਾ ਜਿਹੜਾ ਪਰਮਾਨੈਂਟ ਸੋਲੂਸ਼ਨ ਕੀਤਾ ਜਾਵੇ, ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਟਾਈਮ ਤੇ ਮਿਲ ਜਾਵੇ, ਤਾਂ ਕਿ ਇਹ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਪਾਣੀ ਘਟਦਾ ਹੈ ਤਾਂ ਦੁਬਾਰਾ ਜਿਹੜੀ ਅਗਲੀ ਜਿਹੜੀ ਫਸਲ ਨੂੰ ਉਗਾਉਣ ਦੇ ਲਾਇਕ ਬਣ ਜਾਵੇ। ਵੱਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਹੈ ਕਿ ਇਹਨਾਂ ਦੀ ਜਿਹੜੀ- ਜਿਹੜੀਆਂ ਜ਼ਮੀਨਾਂ ਨੇ ਉਹ ਕੱਚੀਆਂ ਹੋਣ ਕਰਕੇ ਕਿਤੇ ਤਕਰੀਬਨ ਜਿਹੜਾ ਹੈ ਕਿਤੇ ਨਾ ਕਿਤੇ ਮੁਆਵਜ਼ੇ ਤੋਂ ਵੀ ਰਹਿ ਜਾਂਦੇ ਨੇ ਔਰ ਸਭ ਤੋਂ ਵੱਡੀ ਮਾਰ ਇਹਨਾਂ ਸਰਹੱਦੀ ਪਿੰਡਾਂ ਦੇ ਸਾਡੇ ਭਰਾਵਾਂ ਨੂੰ ਇਹੀ ਪੈਂਦੀ ਏ। ਤਾਂ ਮੈਂ ਹੱਥ ਜੋੜ ਕੇ ਸਾਡੀ ਸਰਕਾਰ ਨੂੰ ਇਹੀ ਅਪੀਲ ਕਰਦੀ ਹਾਂ, ਸਾਡੀ ਮਾਨ ਸਾਹਿਬ ਨੂੰ, ਸਾਡੇ ਅ, ਮਾਨਯੋਗ ਸੀਐਮ ਭਗਵੰਤ ਮਾਨ ਜੀ ਨੂੰ ਇਹੀ ਅਪੀਲ ਕਰਦੀ ਹਾਂ ਕਿ ਇਹਨਾਂ ਜਿਹੜੇ ਕੱਚੀਆਂ ਜ਼ਮੀਨਾਂ ਨੇ ਉਹਦੇ ਵੱਲ ਧਿਆਨ ਦੇ ਕੇ ਜਿਹੜਾ ਉਹਨਾਂ ਨੂੰ ਪੱਕਾ ਕਰਨ ਦਾ ਕੰਮ ਕੀਤਾ ਜਾਵੇ, ਤਾਂ ਕਿ ਜਿਹੜੀ ਇਹ ਮਾਰ ਪੈਂਦੀ ਏ ਉਹਨਾਂ ਦਾ ਅਸਰ ਜਿਹੜਾ ਏ ਸਾਡੇ ਕਿਸਾਨ ਭਰਾਵਾਂ ਤੇ ਨਾ ਪਵੇ।
ਮੈਮ, ਦੇਖਿਆ ਜਾਵੇ ਸੀਐਮ ਸਾਹਿਬ ਦੇ ਤਾਂ ਮੂੰਹ ਜ਼ੁਬਾਨੀ ਨਾਮ ਰਟੇ ਹੋਏ ਨੇ, ਭਾਵੇਂ ਉਹ ਤੇਜਾ ਵੇਲਾ ਹੋਵੇ, ਚਾਹੇ ਉਹ ਗੱਟੀ ਨੰਬਰ ਤਿੰਨ ਹੋਵੇ, ਚਾਹੇ ਉਹ ਦੋਨਾ ਨਾਨਕਾ ਹੋਵੇ, ਉਹ ਬੜੀ ਵਾਰੀ ਆਪਦੇ ਸਪੀਚ ਵਿੱਚ ਜ਼ਿਕਰ ਕਰ ਚੁੱਕੇ ਨੇ ਪਿੰਡਾਂ ਦਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅ, ਉਹਨਾਂ ਨੇ ਜ਼ਮੀਨ ਲੈਵਲ ਤੇ ਲੋਕਾਂ ਦੇ ਨਾਲ ਜੁੜ ਕੇ ਕੰਮ ਕੀਤਾ ਹੋਇਆ ਹੈ, ਤਾਂ ਹੀ ਉਹਨਾਂ ਨੂੰ ਇਹਨਾਂ ਇਲਾਕਿਆਂ ਦੇ ਸਾਰੇ ਪਿੰਡਾਂ ਦੇ ਨਾਮ ਪਤਾ ਨੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ?
ਬਸ ਇਹੀ ਕਵਾਂਗੀ ਕਿ ਅ, ਇੱਕ ਛੋਟੀ ਜੀ ਸੇਵਾ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਲਗਾਤਾਰ ਨਿਭਾਈ ਜਾ ਰਹੀ ਹੈ ਔਰ ਇਹੀ ਕਵਾਂਗੀ ਕਿ ਆਪਣਾ ਪਿਆਰ ਔਰ ਸਪੋਰਟ ਐਵੇਂ ਬਣਾਈ ਰੱਖਿਓ ਤਾਂ ਕਿ ਮੈਂ ਅ, ਤੁਹਾਡੀ ਸੇਵਾ ਜੇ ਲਗਾਤਾਰ ਕਰਦੀ ਰਵਾਂ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਇਹ ਜਿਹੜੀ ਮੁਸੀਬਤ ਦੀ ਘੜੀ ਹੈ ਇਹਨੂੰ ਜਲਦੀ ਟਾਲ ਦਿਓ ਔਰ ਸਾਡੇ ਜਿਹੜੇ ਅ, ਸਰਹੱਦੀ ਪਿੰਡਾਂ ਦੇ ਲੋਕ ਨੇ, ਸਾਡੇ ਹਲਕੇ ਦੇ ਲੋਕ ਨੇ, ਸਾਡੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਫਿਰ ਤੋਂ ਖੁਸ਼ਹਾਲ ਕਰ।